ਕਿਸੇ ਕਾਲਜ 'ਚ ਐਡਮਿਸ਼ਨ ਹੋ ਗਿਆ, ਕਈਆਂ ਦੇ ਤਾਂ ਚਲੋ ਹੁੰਦੇ ਥੋੜ੍ਹੇ ਰਿਸੋਰਸਸ ਹੁੰਦੇ ਨੇ, ਪਹਿਲੋਂ ਹੀ ਉਹਨਾਂ ਲਈ ਕੋਈ ਨਾ ਕੋਈ ਬੇਸਮੈਂਟ ਲੱਭ ਲਈ ਜਾਂ ਕੋਈ ਜਗ੍ਹਾ ਹੋਸਟਲ ਲੱਭ ਗਿਆ, ਕੋਈ ਰੈਜ਼ੀਡੈਂਸ ਲੱਭ ਗਿਆ। ਪਰ ਕਈ ਜਿਹੜੇ ਨੇ ਉਹਨਾਂ ਨੇ ਆ ਕੇ ਟੋਲਣਾ ਹੁੰਦਾ, ਤਾਂ ਉਹ ਫਿਰ ਜਿੱਥੇ ਉਹਨਾਂ ਨੂੰ ਜਗ੍ਹਾ ਮਿਲਦੀ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਨੇ।
ਹੂੰ ਹੂੰ
ਕੱਲ੍ਹ ਹੀ ਇੱਕ ਬੱਚੀ ਦੇ ਨਾਲ ਮੇਰਾ ਮੇਲ ਹੋਇਆ ਅਤੇ ਪੁੱਛਿਆ, ਬੇਟੇ ਵੀ ਤੁਸੀਂ ਇੱਥੇ ਰਹਿੰਦੇ? ਕਹਿੰਦੀ, ਹਾਂਜੀ ਆਂਟੀ, ਅਸੀਂ ਨੇੜੇ ਲੋਕੈਲਿਟੀ ਦੇ ਵਿੱਚ ਰਹਿੰਦੇ ਹਾਂ। ਮੈਂ ਕਿਹਾ, ਬੇਟੇ ਤੂੰ ਬੇਸਮੈਂਟ ਲਈ? ਕਹਿੰਦੀ, ਨਹੀਂ ਆਂਟੀ, ਅਸੀਂ ਘਰ ਲਿਆ ਹੋਇਆ।
ਹੂੰ
ਅਤੇ ਮੈਂ ਕਿਹਾ ਬਈ ਫਿਰ ਘਰ ਤਾਂ ਵਧੀਆ, ਕਿੰਨੇ ਜਾਣੇ? ਕਹਿੰਦੇ ਅਸੀਂ ਪੰਜ ਜਣੇ ਰਹਿੰਦੇ। ਮੈਂ ਸੋਚਿਆ ਪੰਜ ਕੁੜੀਆਂ ਰਹਿੰਦੀਆਂ ਹੋਣੀਆਂ।
ਹੂੰ ਹੂੰ
ਬਾਅਦ 'ਚ ਕਹਿੰਦੀ, ਨਹੀਂ ਨਹੀਂ ਆਂਟੀ, ਮੁੰਡੇ ਵੀ ਨਾਲ ਰਹਿੰਦੇ ਨੇ।
ਅੱਛਾ।
ਮੈਂ ਪੁੱਛਿਆ, ਮੈਂ ਕਿਹਾ ਬੇਟੇ ਰੋਟੀ ਰਾਟੀ ਦਾ ਕਿਵੇਂ ਤੁਹਾਡਾ ਚੱਲਦਾ? ਕਹਿੰਦੀ ਨਾ, ਜਿਹੜਾ ਬਸ ਜੀ ਕਰੇ ਬਣਾ ਲੈਂਦਾ। ਮੈਂ ਕਿਹਾ ਡਿਊਟੀਆਂ ਵੰਡੀਆਂ ਹੋਈਆਂ ਤੁਸੀਂ ਵੀ ਇਹਨੇ ਆਹ ਕਰਨਾ?
ਹੂੰ
ਕਹਿੰਦੀ ਨਹੀਂ। ਮੈਂ ਵੀ ਫਿਰ ਕਹਿ ਲਓ ਵੀ ਜਿਵੇਂ ਆਦਤ ਬੁੜਿਆਂ ਦੀ ਹੁੰਦੀ ਹੈ ਪੁੱਛਣ ਦੀ, ਹੈ ਨਾ, ਤਾਂ ਕਹਿੰਦੀ ਨਹੀਂ ਆਂਟੀ, ਜਿਹਦਾ ਜੀ ਕਰੇ ਕਰ ਲੈਂਦਾ।
ਹੂੰ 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 ਹੂੰ
ਅਤੇ ਮੈਂ ਕਿਹਾ ਅੱਛਾ ਚਲੋ ਫਿਰ ਤਾਂ, ਮੈਂ ਕਿਹਾ ਬੜੀ ਵਧੀਆ ਗੱਲ ਆ। ਕਹਿੰਦੀ ਨਹੀਂ, ਮੁੰਡੇ ਵੀ ਸਾਡੇ ਨਾਲ ਰਹਿੰਦੇ, ਕਹਿੰਦੇ ਉਹ ਸਗੋਂ ਜ਼ਿਆਦਾ ਕੰਮ ਕਰਦੇ ਆ।
ਅੱਛਾ। ਹੂੰ
ਸੋ ਉਹ ਪੰਜ ਰਹਿ ਰਹੇ ਨੇ ਬੱਚੇ, ਅਤੇ ਪੰਜਾਂ ਦੇ ਵਿੱਚ ਮੇਰੇ ਖਿਆਲ ਦੋ ਜਾਂ ਤਿੰਨ ਮੁੰਡੇ ਹੋਣਗੇ ਜਾਂ ਦੋ ਕੁੜੀਆਂ ਹੋਣਗੀਆਂ।
ਹੂੰ
ਮਤਲਬ it's acceptable relation ਹੋ ਗਿਆ। ਇਹ ਬਣਾ ਕਾਹਦੇ ਤੋਂ ਹੈ ਕਿ ਰਹਿਣ ਵਾਸਤੇ ਮਜਬੂਰੀ ਹੈ ਕਿ ਜਗ੍ਹਾ ਨਹੀਂ ਲੱਭਦੀ, ਇਕੱਲਿਆਂ ਨੂੰ ਬੇਸਮੈਂਟ ਲੈਣੀ ਔਖੀ ਹੈ, ਪੰਜ ਜਣਿਆਂ ਨੇ ਘਰ ਲੈ ਲਿਆ, ਉਹਨੂੰ ਡਿਵਾਈਡ ਕਰ ਲਿਆ, ਤਿੰਨ ਕਮਰੇ ਨੇ ਉੱਥੇ ਬੜੇ ਆਰਾਮ ਦੇ ਨਾਲ ਰਹਿ ਰਹੇ ਨੇ।
ਹੂੰ
ਹੁਣ ਇਹਨੂੰ ਆਪਾਂ ਐਕਸੈਪਟੇਬਿਲਟੀ ਦੇ ਦਿੱਤੀ, ਉਹਨਾਂ ਦੇ ਪੇਰੈਂਟਸ ਨੇ ਵੀ ਦੇ ਦਿੱਤੀ, ਚਾਹੇ ਉਹ Punjab 'ਚ ਰਹਿ ਰਹੇ ਨੇ।
ਹੂੰ ਉਹ ਕਿੱਡੇ ਐਡਵਾਂਸ ਹੋ ਜਾਂਦੇ। ਇੰਡੀਆ 'ਚ ਕੋਈ Punjab 'ਚ ਕਵੇ ਮੈਂ ਮਰਜ਼ੀ ਨਾਲ ਵਿਆਹ ਕਰਾਉਣਾ ਤੇ ਉਹ ਕਹਿੰਦੇ ਵੀ ਤੁਹਾਡਾ ਗਾਟਾ ਲਾਹ ਦੇਣਾ।
ਹਾਂ
ਇੱਥੇ ਉਹ ਮਗਰ ਫੋਨ ਕਰ ਦਿੰਦੇ ਵੀ ਇੱਥੇ ਹੀ ਵੇਖ ਲਿਓ ਕੋਈ।
ਹਾਂ ਹਾਂ ਸੋ ਇਹ ਬਦਲਦੇ ਸਮੇਂ ਦੀ ਲੋੜਾਂ ਦੀ ਗੱਲ ਹੈ।
ਹੂੰ
ਕਹਿੰਦੇ ਲੋੜ ਜਿਹੜੀ ਹੈ ਨਾ, ਉਹ ਸਾਰੇ ਕੰਮ ਕਰਵਾ ਦਿੰਦੀ ਹੈ। ਫਿਰ ਜੁੱਤੀ 'ਚ ਰੋੜ ਵੀ ਪਿਆ ਹੋਵੇ ਤੇ ਤਾਂ ਵੀ ਚੁੱਭਦਾ ਨਹੀਂ ਗਾ।
ਹੂੰ ਹੂੰ ਹੂੰ
ਸੋ ਕਹਿੰਦੇ ਕੁਝ ਰਿਸ਼ਤੇ ਕੰਡਿਆਂ ਵਰਗੇ ਜ਼ਰੂਰ ਹੁੰਦੇ ਨੇ, ਬਟ ਉਹ ਫਿਰ ਵੀ ਆਪਾਂ ਨੂੰ ਬਰਦਾਸ਼ਤ ਕਰਨੇ ਪੈ ਜਾਂਦੇ ਨੇ ਕਿਉਂਕਿ ਉੱਥੋਂ ਦੀ ਲੋੜ ਹੁੰਦੀ ਹੈ। ਸੋ ਇਹ ਇਹ ਸਾਡੇ ਉਹ ਜਿਹੜਾ ਜਿਹਨੂੰ ਤੁਸੀਂ Live-in-relationship ਕਹਿੰਦੇ ਹੋ ਨਾ, ਉਹ ਉਹਦੇ ਉਹਦੇ ਤੋਂ ਬਾਅਦ ਫਿਰ ਮਤਲਬ ਕਹਿ ਲਓ ਕਿ ਇਹ ਤੋਂ ਗਾਂਹ ਫਿਰ ਉਹ Live-in-relationship ਹੀ ਸ਼ੁਰੂ ਹੁੰਦਾ।
ਹੂੰ
ਸੋ ਇਸ ਤੋਂ ਪਹਿਲਾਂ ਕਿ ਅਖਬਾਰਾਂ ਵਿੱਚ ਐਡਸ ਦੇਣੀਆਂ ਨੇ, ਇਸ ਤੋਂ ਪਹਿਲਾਂ ਕਿ ਮਾਪਿਆਂ ਨੂੰ ਚਿੰਤਾ ਹੋਵੇ ਵੀ ਕੁੜੀ ਜਵਾਨ ਹੋ ਗਈ ਜਾਂ ਮੁੰਡਾ ਜਵਾਨ ਹੋ ਗਿਆ, ਰਿਸ਼ਤਾ ਨਹੀਂ ਲੱਭਦਾ, ਅਤੇ ਫਿਰ ਉੱਥੇ ਕਿੰਨੀ ਕਿੰਨਾ ਸਟਿਗਮਾ ਬਣ ਜਾਂਦਾ ਸੀ ਜੇ ਇਸ ਕੁੜੀ ਦੀ ਵੱਡੀ ਉਮਰ ਹੋ ਗਈ।
ਹੂੰ
ਘੱਟੋ ਘੱਟ ਸਟਿਗਮੇ ਤਾਂ ਖਤਮ ਹੋ ਗਿਆ ਨਾ, ਹੈ ਨਾ।
ਹੂੰ
ਉਹ ਵਾਲੇ ਜਿਹੜੀ ਸੀਗਾ ਮਿਹਣਾ ਮੂਹਣਾ ਕਲੰਕ ਟਾਈਪ ਜਿਹਾ ਬਣਦਾ ਸੀਗਾ, ਟੈਬੂ ਬਣੇ ਹੋਏ ਸੀ, ਉਹ ਖਤਮ ਹੋ ਗਏ ਨੇ ਅਤੇ ਬੱਚੇ ਜਿਹੜੇ ਨੇ ਉਹ ਇਸ ਤਰ੍ਹਾਂ ਰਹਿ।
ਹੂੰ ਹੂੰ
ਮੈਨੂੰ ਕਦੀ ਕਦੀ ਇਹਨਾਂ 'ਤੇ ਰਸ਼ਕ ਵੀ ਆਉਂਦਾ ਹੁੰਦਾ ਕਿ ਕਿੰਨੇ ਸੋਹਣੇ ਢੰਗ ਨਾਲ ਵੀ ਰਹਿ ਰਹੇ ਨੇ, ਕਿੰਨੇ ਸੋਹਣੇ ਢੰਗ ਨਾਲ ਵੀ ਰਹਿ ਰਹੇ ਨੇ ਕਿ ਘਰ ਤੋਂ ਬਾਹਰ ਨੇ, ਦੂਰ ਨੇ, ਅਤੇ ਉਹਨਾਂ ਨੇ ਆਪਣਾ ਇੱਕ ਇਹੋ ਜਿਹਾ ਜੁਗਾੜ ਬਣਾ ਲਿਆ ਕਿ ਵੀ ਠੀਕ ਹੈ, ਸ਼ੇਅਰ ਕਰ ਲੈਂਦੇ ਹਾਂ, ਕਿਚਨ ਵੀ ਸ਼ੇਅਰ ਹੈ, ਜਿਹਦਾ ਜੀਅ ਕੀਤਾ ਬਣਾ ਕੇ ਖਾ ਲਿਆ, ਅਤੇ ਆਪੋ ਆਪਣੇ ਕੰਮਾਂ 'ਤੇ ਗਏ, ਨਾ ਬਹੁਤੇ ਰਿਸਪੋਂਸੀਬਿਲਿਟੀਜ਼, ਨਾ ਬਹੁਤਾ ਜ਼ਿਆਦਾ।
ਹੂੰ ਹੂੰ
ਸੋ ਇਹ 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 ਇਹਨੂੰ ਮੈਂ ਕਿੱਥੇ ਹੁੰਦਾ ਸੀ ਕਿ ਮਾਂ ਸਰ ਹੋ ਗਿਆ ਜੀ, ਕੁੜੀ ਤਾਂ ਪਿਓ ਦੇ ਪੱਗ ਦੀ ਫਲਾਣੀ ਇੱਜ਼ਤ ਹੈ ਤੇ ਦਾਗ ਹੈ ਤੇ ਯੇ ਵੋ, I don't know what what word ਉਹਦੇ ਲਈ ਯੂਜ਼ ਹੁੰਦੇ ਸੀ। ਪਰ ਉਹ ਹੁਣ ਸਾਰਾ ਕੁਛ ਲਗਭਗ ਲਗਭਗ ਸਮੇਟਿਆ ਜਾ ਰਿਹਾ, ਖਤਮ ਹੋ ਰਿਹਾ ਬਦਲਦੇ ਸਮੇਂ ਦੇ ਨਾਲ।
ਹੂੰ
ਸੋ ਆਧੁਨਿਕਤਾ ਨੇ ਕੁਛ ਚੰਗੀਆਂ ਚੀਜ਼ਾਂ ਵੀ ਲਿਆਂਦੀਆਂ ਨੇ, ਕੁਛ ਥੋੜ੍ਹੇ ਭੈੜ ਵੀ ਇਹਦੇ ਵਿੱਚ ਜ਼ਰੂਰ ਆਏ ਨੇ, ਪਰ ਚਾਹੁੰਦੇ ਅਸੀਂ ਇਹੋ ਹੀ ਹਾਂ ਬਈ ਹਰ ਰਿਸ਼ਤੇ ਦੇ ਵਿੱਚ ਇੱਕ ਡਾਇਲਾਗ ਹੋਣਾ ਚਾਹੀਦਾ, ਸੰਵਾਦ ਹੋਵੇ, ਗੱਲਬਾਤ ਹੋਵੇ, ਰਿਸ਼ਤੇ ਵਿੱਚ ਸਵੱਛਤਾ ਹੋਵੇ, ਚਾਹੇ ਉਹ ਰਿਸ਼ਤਾ ਕਿਸੇ ਵੀ ਤਰ੍ਹਾਂ ਦਾ।
ਹੂੰ